ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਆਪਣੇ ਆਪ ਨੂੰ ਬਾਹਰੋਂ ਫਿੱਟ ਰੱਖੀਏ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਗੱਲ ਦਾ ਗਿਆਨ ਸਭ ਨੂੰ ਹੀ ਹੈ ਔਰ ਹਰ ਗਲੀ ਦੇ ਅੰਦਰ ਸਾਨੂੰ ਜਿਮ ਵੀ ਮਿਲ ਜਾਂਦੇ ਨੇ। ਇਸ ਗੱਲ ਨੂੰ ਦਰਸਾਉਂਦੇ ਨੇ ਕਿ ਲੋਕਾਂ ਦੇ ਅੰਦਰ ਅਵੇਅਰਨੈਸ ਆ ਗਈ ਹੈ ਕਿ ਅਗਰ ਸਾਡੀ ਬਾਡੀ ਫਿੱਟ ਨਹੀਂ ਹੋਏਗੀ, ਅਗਰ ਸਾਡੀ ਬਾਡੀ ਰੋਗ ਰਹਿਤ ਨਹੀਂ ਹੋਏਗੀ, ਤੇ ਅਸੀਂ ਇਸ ਜੀਵਨ ਨੂੰ ਇੰਜੋਏ ਨਹੀਂ ਕਰ ਸਕਦੇ। ਲੇਕਿਨ ਗੁਰੂ ਕੇ ਪਿਆਰਿਓ, ਗੁਰੂ ਅਰਜਨ ਦੇਵ ਜੀ ਇਸ ਗੱਲ ਨੂੰ ਦੱਸਦੇ ਨੇ ਕਿ ਇਸ ਮਨੁੱਖ ਨੂੰ ਜਦੋਂ ਤੱਕ ਇਸ ਗੱਲ ਦਾ ਗਿਆਨ ਨਹੀਂ ਹੋਏਗਾ ਕਿ ਇਸ ਸਰੀਰ ਦੇ ਅੰਦਰ ਇੱਕ ਮਨ ਹੈ, ਜੋ ਕਿ ਮਨ ਵੀ ਰੋਗ ਰਹਿਤ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ, ਅਸੀਂ ਵੇਖਦੇ ਹਾਂ ਕਿ ਸਰੀਰ ਤੋਂ ਬਹੁਤ ਫਿੱਟ, ਤਗੜੇ, ਬਲਵਾਨ ਹੋਣ ਦੇ ਬਾਵਜੂਦ ਵੀ ਲੋਕੀ ਮਨ ਤੋਂ ਹਾਰ ਜਾਂਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਸ ਸਰੀਰ, ਇਸ ਕਾਇਆ ਨੂੰ ਤੂੰ ਪਾਲਦਾ ਹੈ, ਤੂੰ ਪੋਸਦਾ ਆ, ਬਹੁਤ ਚੰਗਾ ਖਵਾਨਾ ਆ, ਲੇਕਿਨ ਉੱਦਮ ਵੀ ਕਰਕੇ ਤੂੰ ਇਸ ਗੱਲ ਨੂੰ ਨਹੀਂ ਸਮਝਦਾ ਕਿ ਅੰਤ ਦੇ ਵਿੱਚ ਤੇ ਇਹਨੇ ਮਸਾਣ 'ਚ ਜਾਣਾ ਹੈ, ਜੰਗਲ ਦੇ ਵਿੱਚ ਜਾਣਾ ਹੈ, ਉਜਾੜ 'ਚ ਸੜ ਜਾਣਾ ਹੈ ਜਾਂ ਦਫਨ ਹੋ ਜਾਣਾ ਹੈ। ਕੀ ਇਸ ਸਰੀਰ ਦਾ ਕੰਮ ਇੰਨਾ ਹੀ ਹੈ? ਤੂੰ ਇਸੇ ਲਈ ਇਹਨੂੰ ਸੰਭਾਲਦਾ ਹੈ, ਇਸੇ ਲਈ ਇਹਨੂੰ ਖਵਾਉਣਾ ਆ? ਨਹੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਇਹ ਸਰੀਰ ਤੈਨੂੰ ਤਾਂ ਮਿਲਿਆ ਹੈ ਕਿ ਤੂੰ ਗੁਰੂ ਵਾਲਾ ਹੋ, ਪਰਮਾਤਮਾ ਦਾ ਨਾਮ ਜਪ, ਤਾਂ ਕਿ ਇਸ ਸਰੀਰ ਦਾ ਅਸਲੀ ਮਨੋਰਥ ਪੂਰਾ ਹੋ ਸਕੇ। ਅਗਰ ਤੇਰਾ ਤਨ ਅਰੋਗ ਹੋਵੇ, ਇਹਦੇ ਲਈ ਤੂੰ ਐਕਸਰਸਾਈਜ਼ ਕਰਦਾ ਹੈ, ਤੇਰਾ ਮਨ ਅਰੋਗ ਹੋਏ, ਇਸ ਲਈ ਤੂੰ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਔਰ ਨਾਮ ਜਪ, ਉਹਦੇ ਨਾਲ ਤੇਰਾ ਮਨ ਅਰੋਗ ਹੋਏਗਾ। ਤੇ ਜਦੋਂ ਮਨ ਅਰੋਗ ਤੇ ਤਨ ਅਰੋਗ, ਤਾਂ ਹੀ ਗੁਰੂ ਕੇ ਪਿਆਰਿਓ ਸਵਸਥ ਔਰ ਆਨੰਦ ਚਿੱਤ ਜੀਵਨ ਜੀਆ ਜਾ ਸਕਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ ਵਿੱਚ ਦੱਸਦੇ ਨੇ, ਭਲਕੇ ਉੱਠ ਪਪੋਲੀਐ, ਭਲਕੇ ਉੱਠ ਪਪੋਲੀਐ, ਵਿਣ ਬੁੱਝੈ ਮੁਗਧ ਅਜਾਣ, ਸੋ ਪ੍ਰਭ ਚਿੱਤ ਨ ਆਇਓ, ਛੁੱਟੈਗੀ ਬੇਬਾਣ। ਸਤਿਗੁਰੂ ਸੇਤੀ ਚਿੱਤ ਲਾਏ, ਸਦਾ ਸਦਾ ਰੰਗ ਮਾਣ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਤੂੰ ਉੱਠਦਾ ਆ, ਸਵੇਰੇ ਉੱਠਦਾ ਆ, ਉੱਦਮ ਕਰਦਾ ਆ, ਲੇਕਿਨ ਕਿਹਦੇ ਲਈ? ਕੇਵਲ ਆਪਣੇ ਸਰੀਰ ਨੂੰ ਪਾਲਣ ਦੇ ਵਾਸਤੇ। ਮਹਾਰਾਜ ਕਹਿੰਦੇ ਨੇ, ਅੰਤ ਵੇਲੇ ਤੇ ਇਹਨੇ ਦੇਖੀਂ ਮਸਾਣਾਂ 'ਚ ਜਾ ਕੇ ਸੜ ਜਾਣਾ ਹੈ, ਜੰਗਲਾਂ ਜਾਂ ਉਜਾੜ ਵਿੱਚ ਜਾ ਕੇ ਸੜ ਜਾਣਾ ਹੈ। ਇਸ ਸਰੀਰ ਨੂੰ ਸੰਭਾਲ, ਲੇਕਿਨ ਇਸ ਦੇ ਅੰਦਰ ਜੋ ਪਰਮੇਸ਼ਰ ਬੈਠਾ ਉਸ ਦੀ ਪਛਾਣ ਕਰ, ਆਪਣੇ ਮਨ ਨੂੰ ਅਰੋਗੀ ਕਰ। ਤਨ ਨੂੰ ਅਰੋਗ ਕਰਨ ਵਾਸਤੇ ਜਿੱਥੇ ਐਕਸਰਸਾਈਜ਼ ਕਰਦੇ ਹਾਂ, ਮਨ ਨੂੰ ਅਰੋਗ ਕਰਨ ਵਾਸਤੇ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਚ ਆਓ, ਨਾਮ ਜਪੋ, ਬਾਣੀ ਦਾ ਵਿਚਾਰ ਕਰੋ। ਸੋ ਗੁਰੂ ਕੇ ਪਿਆਰਿਓ, ਇੰਨੀ ਗਹਿਰੀ ਸੋਚ ਗੁਰੂ ਅਰਜਨ ਦੇਵ ਜੀ ਤੋਂ ਬਿਨਾਂ ਕੌਣ ਦੇ ਸਕਦਾ ਹੈ? ਸੋ ਆਓ ਗੁਰੂ ਕੇ ਪਿਆਰਿਓ, ਜਿੱਥੇ ਬਾਹਰੋਂ ਫਿੱਟ ਰਹਿਣ ਵਾਸਤੇ ਅਸੀਂ ਜਿਮ ਕਰਦੇ ਹਾਂ, ਚੰਗਾ ਖਾਂਦੇ ਹਾਂ ਔਰ ਸਮੇਂ ਤੇ ਸੌਂਦੇ ਔਰ ਉੱਦਮ ਦੇ ਨਾਲ ਸਵੇਰੇ ਉੱਠਦੇ ਹਾਂ, ਆਓ, ਆਪਣੇ ਮਨ ਨੂੰ ਸਹੀ ਰੱਖਣ ਵਾਸਤੇ ਅੰਮ੍ਰਿਤ ਵੇਲੇ ਉੱਠੀਏ, ਨਾਮ ਜਪੀਏ, ਗੁਰੂ ਵਾਲੇ ਬਣੀਏ, ਖਾਲਸਾ ਸਜੀਏ, ਖੰਡੇ ਬਾਟੇ ਦੀ ਪਹੁਲ ਲਈਏ ਔਰ ਹਾਂ, ਆਪਣੇ ਗੁਰੂ ਦੇ ਬਚਨਾਂ ਨੂੰ ਕਮਾਈਏ। ਗੁਰੂ ਦੇ ਬਚਨਾਂ ਨੂੰ ਕਮਾਉਣਾ ਹੀ ਜੀਵਨ ਹੈ। ਇਸ ਦੇ ਨਾਲ ਜ਼ਿੰਦਗੀ ਵੀ ਸੁਖੀ ਰਹਿੰਦੀ ਹੈ ਔਰ ਅੰਤ ਵੇਲੇ ਮਰਨ ਤੋਂ ਬਾਅਦ ਵੀ ਗੁਰੂ ਮਹਾਰਾਜ ਜੀ ਦਾ ਨਾਮ ਸਹਾਈ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।